ਦੁਨੀਆ ਦੇ ਅੱਵਲ ਅਮੀਰਾਂ ਵਿੱਚੋਂ ਇੱਕ ਮੁਕੇਸ਼ ਅੰਬਾਨੀ ਦੇ ਬੇਟੇ ਆਕਾਸ਼ ਅੰਬਾਨੀ ਦਾ ਵਿਆਹ ਇਨ੍ਹੀਂ ਦਿਨੀਂ ਸੁਰਖੀਆਂ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਆਕਾਸ਼ ਅੰਬਾਨੀ ਦਾ ਵਿਆਹ ਹੀਰਾ ਕਾਰੋਬਾਰੀ ਰਸਲ ਮਹਿਤਾ ਦੀ ਬੇਟੀ ਸ਼ਲੋਕਾ ਮਹਿਤਾ ਦੇ ਨਾਲ ਨੌਂ ਮਾਰਚ ਨੂੰ ਹੋਣ ਜਾ ਰਿਹਾ ਹੈ, ਜਿਸ ਦੇ ਲਈ ਅੰਬਾਨੀਆਂ ਦੇ ਘਰ ਵਿੱਚ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਨੇ। ਸਜਾਵਟ ਦੇ ਲਈ ਚੌਵੀ ਘੰਟੇ ਕੰਮ ਚੱਲ ਰਿਹਾ ਹੈ ਤੇ ਵਿਆਹ ਤੋਂ ਪਹਿਲਾਂ ਤਿਆਰੀਆਂ ਦੀਆਂ ਕਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀਆਂ ਨੇ। ਇਹਨਾਂ ਵੀਡੀਓਜ਼ ਦੇ ਵਿੱਚ ਅੰਬਾਨੀਆਂ ਦਾ ਘਰ ਐਂਟੀਲੀਆ ਕਿਸੇ ਸਵਰਗ ਨਾਲੋਂ ਘੱਟ ਨਜ਼ਰ ਨਹੀਂ ਆ ਰਿਹਾ। ਐਂਟੀਲੀਆ ਇੰਨਾ ਖੂਬਸੂਰਤ ਲੱਗ ਰਿਹਾ ਹੈ ਕਿ ਇੰਜ ਲੱਗ ਰਿਹਾ ਹੈ ਕਿ ਜਿਵੇਂ ਆਸਮਾਨ ਦੇ ਤਾਰੇ ਜ਼ਮੀਨ ਤੇ ਉਤਰ ਆਏ ਹੋਣ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਆਕਾਸ਼ ਸ਼ਲੋਕਾ ਦੇ ਵਿਆਹ ਦਾ ਮਿਊਜ਼ੀਕਲ ਵੈਡਿੰਗ ਕਾਰਡ ਤੇ ਜਸ਼ਨ ਦੀਆਂ ਕਈ ਤਸਵੀਰਾਂ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਚੁੱਕੀਆਂ ਨੇ। ਵਿਆਹ ਦੇ ਕਾਰਡ ਦੇ ਮੁਤਾਬਿਕ ਮਾਲਾ ਅਤੇ ਮਹਿੰਦੀ ਸੱਤ ਮਾਰਚ ਨੂੰ ਵਰਲੀ ਦੇ National Sports Club of India ਵਿੱਚ ਹੋਵੇਗਾ। ਨੌਂ ਮਾਰਚ ਨੂੰ Jio World Centre Bandra Kurla Complex ਵਿੱਚ ਵਿਆਹ ਹੋਵੇਗਾ। ਨੌਂ ਮਾਰਚ ਨੂੰ ਹੀ ਦੁਪਹਿਰ ਸਾਢੇ ਤਿੰਨ ਵਜੇ ਟ੍ਰੀਡੈਂਟ ਹੋਟਲ ਤੋਂ ਬਰਾਤ ਨਿਕਲੇਗੀ, ਜੋ ਕਿ ਸਾਢੇ ਛੇ ਵਜੇ ਬਰਾਤ ਦਾ ਸਵਾਗਤ ਕੀਤਾ ਜਾਵੇਗਾ। ਅੱਠ ਵਜੇ ਮਿਲਣੀਆਂ ਹੋਣਗੀਆਂ ਅਤੇ ਫਿਰ ਡਿਨਰ ਫੰਕਸ਼ਨ ਹੋਵੇਗਾ, ਜਿਸ ਤੋਂ ਬਾਅਦ ਗਿਆਰਾਂ ਮਾਰਚ ਨੂੰ ਜੀਓ ਵਰਲਡ ਸੈਂਟਰ ਵਿੱਚ ਹੀ ਵਿਆਹ ਦਾ ਜਸ਼ਨ ਮਨਾਇਆ ਜਾਵੇਗਾ। ਇਸ ਜਸ਼ਨ ਦੇ ਵਿੱਚ ਬਾਲੀਵੁੱਡ ਸਿਤਾਰੇ ਨਜ਼ਰ ਆਉਣਗੇ ਤੇ ਨਾਲ ਹੀ ਨਾਲ ਵਿਆਹ ਦੇ ਵਿੱਚ ਕਈ ਵੱਡੇ ਰਾਜਨੇਤਾ ਵੀ ਪਹੁੰਚ ਸਕਦੇ ਨੇ। ਵਧੇਰੇ ਖਬਰਾਂ ਲਈ ਤੁਸੀਂ ਵੇਖਦੇ ਰਹੋ Ajit WebTV.